ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਲਕਾ ਜੋਗਾ ਵਿਖੇ ਪਿਛਲੇ ਦਸ ਸਾਲਾਂ ਤੋਂ ਨਿਰੰਤਰ ਜੂਨ ਦੀਆਂ ਛੁੱਟੀਆਂ ਵਿੱਚ ਹਲਕੇ ਦੇ ਚੁਰੰਜਾ ਪਿੰਡਾਂ ਦੇ ਛਿਆਨਵੇਂ ਗੁਰਦੁਆਰਿਆਂ ਵਿੱਚ ਚੌਂਹਠ ਗੁਰਮਤਿ ਸਿਖਲਾਈ ਕੈਂਪ ਲਗਾਏ ਗਏ, ਜਿਸ ਤਹਿਤ ਤਕਰੀਬਨ ਪੈਂਤੀ ਸੌ ਪੈਂਤੀ ਬੱਚਿਆਂ ਵੱਲੋਂ ਇਹਨਾਂ ਸਮਾਗਮਾਂ ਵਿੱਚ ਭਾਗ ਲਿਆ ਗਿਆ। ਇਹਨਾਂ ਸਾਰਿਆਂ ਬੱਚਿਆਂ ਦਾ ਗੁਰਦੁਆਰਾ ਸਾਹਿਬ ਭਾਈ ਬਹਿਲੋ ਫਫੜੇ ਭਾਈਕੇ, ਜ਼ਿਲ੍ਹਾ ਮਾਨਸਾ ਵਿਖੇ ਕਰਵਾਏ ਗਏ ਸਨਮਾਨ ਸਮਾਰੋਹ ਦੌਰਾਨ ਸਨਮਾਨ ਕੀਤਾ ਗਿਆ। ਆਓ ਦੇਖਦੇ ਹਾਂ ਪੂਰੀ ਖਬਰ।
ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀਆਂ ਨੇ ਸਾਨੂੰ ਇਹ ਚੰਗਾ ਸੁਝਾਅ ਮਸ਼ਵਰਾ ਦਿੱਤਾ ਸੀ ਦੋ ਹਜ਼ਾਰ ਪੰਦਰਾਂ 'ਚ ਕਿ ਆਮ ਦਿਨਾਂ 'ਚ ਬੱਚੇ ਬਿਜ਼ੀ ਹੁੰਦੇ ਆ, ਸਕੂਲ ਜਾਣਾ ਹੁੰਦਾ, ਉਸ ਤੋਂ ਬਾਅਦ ਟਿਊਸ਼ਨ ਤੇ, ਫਿਰ ਹੋਮਵਰਕ, ਫਿਰ ਹਨੇਰਾ ਹੋ ਜਾਂਦਾ। ਸੋ ਇਹ ਜੂਨ ਦਾ ਮਹੀਨਾ ਵਿਹਲਾ ਹੁੰਦਾ, ਤਾਂ ਤੁਸੀਂ ਕਿਉਂ ਨਾ ਆਪਦੇ ਹਲਕੇ ਦੇ ਗੁਰੂ ਘਰਾਂ ਦੇ ਵਿੱਚ ਬੱਚਿਆਂ ਨੂੰ ਸੱਦ ਕੇ ਗੁਰਮਤਿ ਦੀਆਂ ਕਲਾਸਾਂ ਲਾਇਆ ਕਰੋ। ਤਾਂ ਅਸੀਂ ਇੱਕ ਜੂਨ ਤੋਂ ਤੀਹ ਜੂਨ ਤੱਕ ਮੇਰੇ ਹਲਕੇ ਦੇ ਚੁਰੰਜਾ ਪਿੰਡਾਂ ਦੇ ਵਿੱਚ ਛਿਆਨਵੇਂ ਗੁਰੂ ਘਰ ਹੈ, ਅਸੀਂ ਸਾਰੇ ਗੁਰੂ ਘਰਾਂ 'ਚ ਜਾ ਕੇ ਬੱਚਿਆਂ ਨੂੰ ਆਵਾਜ਼ ਮਾਰੀ ਤੇ ਕਲਾਸਾਂ ਲਾਈਆਂ। ਇਸ ਵਾਰ ਅਸੀਂ ਹਰ ਇੱਕ ਦੇਹਲੀ ਤੇ ਗਏ ਹਾਂ, ਹਰ ਇੱਕ ਘਰੇ ਗਏ ਹਾਂ, ਇਹ ਦੱਸਣ ਕਿ ਭਾਈ ਇੰਨੀ ਤਰੀਕ ਤੋਂ ਇੰਨੀ ਤਰੀਕ ਕੈਂਪ ਲੱਗੂ। ਮੇਰਾ ਕਹਿਣ ਦਾ ਭਾਵ ਇੱਕ ਜੂਨ ਤੋਂ ਪਹਿਲਾਂ ਅਸੀਂ ਹਰ ਇੱਕ ਘਰ ਨੂੰ ਸੁਚੇਤ ਕਰਤਾ ਸੀ ਕਿ ਤੁਹਾਡੇ ਗੁਰੂ ਘਰ ਦੇ ਵਿੱਚ ਇੰਨੀ ਤਰੀਕ ਤੋਂ ਇੰਨੀ ਤੱਕ ਇੰਨੇ ਵਜੇ ਕੈਂਪ ਲੱਗੂ। ਸੋ ਬੱਚਿਆਂ ਨੇ ਭਾਗ ਲਿੱਤਾ, ਪਹਿਲੀ ਤੋਂ ਪੰਜਵੀਂ, ਛੇਵੀਂ ਤੋਂ ਪਲੱਸ ਟੂ ਓਪਨ, ਤਿੰਨ ਭਾਗਾਂ 'ਚ ਬੱਚਿਆਂ ਦੇ ਪੇਪਰ ਲਿੱਤੇ। ਪੈਂਤੀ ਸੌ ਪੈਂਤੀ ਬੱਚਿਆਂ ਨੇ ਭਾਗ ਲਿੱਤਾ, ਜਿਨ੍ਹਾਂ ਨੂੰ ਸਾਰਿਆਂ ਨੂੰ ਮੈਡਲ ਦਿੱਤੇ, ਸਰਟੀਫਿਕੇਟ ਦਿੱਤੇ ਤੇ ਜਿਨ੍ਹਾਂ 'ਚ ਨੌ ਨੌ ਪਿੰਡਾਂ 'ਚੋਂ ਕੱਢੇ। ਅੱਜ ਪੰਜ ਸੌ ਚਾਲੀ ਬੱਚਿਆਂ ਦਾ ਇੱਥੇ ਪੇਪਰ ਹੋਇਆ।
ਭਾਈ ਗੁਰਦਾਸ ਜੀ ਦਾ ਕਥਨ ਆ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਏਕ ਸ਼ਬਦ ਸੁਖਾਏਗਾ। ਆਪਾਂ ਸੈਂਕੜੇ ਘਰ ਸੋਨੇ ਦੇ ਬਣਾ ਦਈਏ, ਉਹਦੇ ਨਾਲੋਂ ਵੱਡਾ ਪੁੰਨ ਵਾ ਆਪਾਂ ਕਿਸੇ ਨੂੰ ਕੋਈ ਗਿਆਨ ਦਾ ਇੱਕ ਅੱਖਰ ਜਾਂ ਗੁਰੂ ਦੇ ਸ਼ਬਦ ਦਾ ਕੁਛ ਆਪਾਂ ਕੁਛ ਨਾ ਕੁਛ ਸੋਝੀ ਦੇ ਦਈਏ। ਤੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜੋਗਾ ਤੋਂ ਮੈਂਬਰ ਆ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਜੀ ਝੱਬਰ, ਉਹ ਪੂਰੇ ਜੋਗਾ ਹਲਕੇ ਦੇ ਸਾਰੇ ਪਿੰਡਾਂ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ ਲਾਉਂਦੇ ਆ ਤੇ ਅੱਜ ਉਹਨਾਂ ਸਾਰਿਆਂ ਬੱਚਿਆਂ ਦਾ ਇੱਥੇ ਜਿਹੜਾ ਸਾਰੇ ਪਿੰਡ ਦੇ ਬੱਚਿਆਂ ਨੂੰ ਇੱਥੇ ਸੱਦਿਆ ਗਿਆ। ਮੈਂ ਬੱਚਿਆਂ ਦੇ ਨਾਲ ਸਵਾਲ ਜਵਾਬ ਕੀਤੇ, ਬੱਚਿਆਂ ਦੀ ਬੜੀ ਤਿਆਰੀ ਸੀ ਔਰ ਬੱਚਿਆਂ ਨੂੰ ਸਿੱਖੀ ਦੇ ਬਾਰੇ ਕਾਫੀ ਸੋਝੀ ਸੀ। ਇਹੋ ਜਿਹੇ ਜਿਹੜੇ ਕੈਂਪ ਵਾ ਉਹ ਹਰ ਪਿੰਡ ਦੇ ਵਿੱਚ ਲੱਗਣੇ ਚਾਹੀਦੇ ਆ। ਜੇ ਇਹੋ ਜਿਹੇ ਉਪਰਾਲੇ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਇਲਾਕੇ 'ਚ ਹੋਣ ਤਾਂ ਇੱਕ ਸਾਲ ਦੇ ਵਿੱਚ ਬਹੁਤ ਫਰਕ ਪੈ ਸਕਦਾ।